ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਟੀਵੀ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਦੇ, ਪੰਜਾਬ ਕ੍ਰਾਂਤੀ ਕਿਸਾਨੀ ਯੂਨੀਅਨ ਦੇ ਪ੍ਰਧਾਨ ਸਰਬਜੀਤ ਸਿੰਘ ਜੀ ਜਿੱਤਗਲ ਸਾਡੇ ਨਾਲ ਨੇ। ਹਾਂਜੀ ਸਰਬਜੀਤ ਸਿੰਘ ਜੀ, ਜੋ ਤੁਸੀਂ ਅੱਜ ਇੱਥੇ ਪਹੁੰਚੋ, ਕਿਸ ਸੰਬੰਧ ਚ ਆਏ ਤੁਸੀਂ ਤੇ ਤੁਹਾਡਾ ਕੀ ਕਹਿਣਾ ਜੋ ਅੱਜ ਡੀਏਪੀ ਨਹੀਂ ਮਿਲੀ ਕਿਸਾਨਾਂ ਨੂੰ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਜੀ ਪਹਿਲਾਂ ਤਾਂ ਇਹ ਦੱਸ ਦਈਏ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਫਰੀਦਕੋਟ ਦਾ ਮੈਂ ਪ੍ਰਧਾਨ ਹਾਂ, ਸਾਡੇ ਬਲਾਕ ਪ੍ਰਧਾਨ ਆ, ਜ਼ਿਲ੍ਹਾ ਕਮੇਟੀ ਸਾਰੀ ਸਾਡੇ ਨਾਲ ਹੈ।
ਜੀ।
ਅਸੀਂ ਲੋਕਾਂ ਨੂੰ ਸੁਚੇਤ ਕਰਨ ਆਏ ਆ ਮੰਡੀ ਦੇ ਵਿੱਚ ਵੀ ਜਿਹੜੀ ਡੀਏਪੀ ਦੀ ਕਾਲਬਾਜ਼ਾਰੀ ਹੋ ਰਹੀ ਹੈ ਉਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਵਸਤੂਆਂ ਮੜੀਆਂ ਜਾ ਰਹੀਆਂ, ਉਹ ਆਪਾਂ ਨਹੀਂ ਲੈਣੀਆਂ, ਕੱਲੀ ਨਰੋਲ ਡੀਏਪੀ ਲੈਣੀ ਹੈ, ਵੱਧ ਰੇਟ ਤੇ ਨਹੀਂ ਲੈਣੀ।
ਜੀ। ਜੀ। ਜੀ।
ਜੇ ਕਿਸੇ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਤਾਂ ਮੇਰਾ ਨੰਬਰ ਹੈ 9417945091।
ਜੀ। ਜੀ।
ਜਦੋਂ ਮਰਜ਼ੀ ਕੋਈ ਕਾਲ ਕਰੇ, ਅਸੀਂ ਡੀਏਪੀ ਜਿਹੜੀ ਫਰਮ ਦੇ ਉੱਤੇ ਪਈ ਹੋਈ।